ਇਹ ਇਸ ਕਹਾਣੀ ਦਾ ਦੂਜਾ ਭਾਗ ਹੈ। ਮੈਂ ਬੇਨਤੀ ਕਰਦਾ ਕਿ ਲੜੀ ਜੋੜਨ ਵਾਸਤੇ ਇਸ ਕਹਾਣੀ ਦੇ ਪਿਛਲੇ ਭਾਗ ਦੀ ਵੀਡੀਓ ਮੇਰੇ ਇਸ ਚੈਨਲ 'ਤੇ ਜ਼ਰੂਰ ਦੇਖਿਓ। ਹੁਣ ਸ਼ੁਰੂ ਕਰਦੇ ਆਪਾਂ ਦੂਜੇ ਭਾਗ ਦੀ ਵੀਡੀਓ। ਸਾਰੇ ਜਾਣ ਪਛਾਣ ਵਾਲੇ ਥਾਵਾਂ ਤੋਂ ਪਤਾ ਕਰਨ ਉਪਰੰਤ ਗੁੰਮਸ਼ੁਦਗੀ ਦੀ ਰਿਪੋਰਟ ਉਸੇ ਏਰੀਏ ਅਧੀਨ ਪੈਂਦੇ ਥਾਣੇ ਵਿੱਚ ਲਿਖਵਾਈ ਗਈ। ਤੁਰੰਤ ਪੁਲਿਸ ਤੰਤਰ ਹਰਕਤ ਵਿੱਚ ਆ ਗਿਆ। ਛੇਤੀ ਕਾਰਵਾਈ ਹੋਣ ਕਾਰਨ ਕੁੜੀ ਚੰਡੀਗੜ੍ਹ ਦੀ ਇੱਕ ਗੈਰ ਰਿਹਾਇਸ਼ੀ ਕੋਠੀ ਤੋਂ ਬਰਾਮਦ ਕਰ ਲਈ ਗਈ। ਸਕੂਲ ਵਾਲਿਆਂ ਨੇ ਕੁੜੀ ਦਾ ਸਕੂਲ ਛੱਡਣ ਦਾ ਸਰਟੀਫਿਕੇਟ ਕੱਟ ਕੇ ਘਰ ਪਹੁੰਚਦਾ ਕਰਨ ਵਿੱਚ ਇੱਕ ਦਿਨ ਦੀ ਵੀ ਦੇਰੀ ਨਹੀਂ ਕੀਤੀ। ਬਿਨਾਂ ਕਿਸੇ ਕਸੂਰ ਤੋਂ ਹੀ ਚੰਗੀ ਭਲੀ ਪੜ੍ਹਨ ਵਾਲੀ ਜਵਾਕੜੀ ਦੀ ਪੂਰੀ ਜ਼ਿੰਦਗੀ ਹੀ ਤਬਾਹ ਹੋ ਗਈ ਸੀ। ਸਾਰੇ ਦੋਸ਼ੀ ਪੁਲਿਸ ਨੇ ਚੰਡੀਗੜ੍ਹ ਤੋਂ ਕਾਬੂ ਕਰ ਲਏ। ਪੁਲਿਸ ਰਿਮਾਂਡ ਵਿੱਚ ਸ਼ਾਮਲ ਸਾਰੇ ਅਪਰਾਧੀਆਂ ਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ। ਕੁੜੀ ਦੇ ਬਿਆਨ ਕਲਮਬੰਦ ਕਰਨ ਉਪਰੰਤ ਮੁਕੱਦਮਾ ਸ਼ੁਰੂ ਹੋ ਗਿਆ। ਕਈ ਤਰੀਕਾਂ ਪਈਆਂ। ਸੈਸ਼ਨ ਜੱਜ ਨੇ ਅਪਰਾਧੀਆਂ ਨੂੰ ਸੱਤ-ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ। ਉਹ ਸਾਰੇ ਵੱਡਿਆਂ ਘਰਾਂ ਦੇ ਵਿਗੜੇ ਤਿਗੜੇ ਮੁੰਡੇ ਸਨ, ਜਿੱਥੇ ਪੈਸੇ ਦੀ ਬਹੁਤਾਤ ਸੀ। ਉਹ ਸਾਰੇ ਇਸ ਗਲਤਫਹਿਮੀ ਦੀ ਜਕੜ ਵਿੱਚ ਸਨ ਕਿ ਪੈਸੇ ਦੇ ਜ਼ੋਰ ਨਾਲ ਕਿਸੇ ਵੱਡੇ ਤੋਂ ਵੱਡੇ ਗੁਨਾਹ 'ਤੇ ਵੀ ਮਿੱਟੀ ਪਾਈ ਜਾ ਸਕਦੀ ਹੈ। ਜਬਰ ਜਨਾਹ ਇਹਨਾਂ ਦੇ ਮਾਪਿਆਂ ਨੇ ਰਲ ਕੇ ਸਲਾਹ ਬਣਾਈ ਕਿ ਇਹਨਾਂ ਦੇ ਪਿੰਡ ਜਾ ਕੇ ਪਿੰਡ ਦੇ ਚੌਕੀਦਾਰ ਤੋਂ ਪੈਸਿਆਂ ਦਾ ਮੋਟਾ ਚੜ੍ਹਾਵਾ ਚੜ੍ਹਾ ਕੇ ਕੁੜੀ ਦੀ ਜਨਮ ਤਰੀਕ ਵੱਧ ਲਿਖਵਾ ਦਿੰਦੇ ਹਾਂ। ਕੇਸ ਨੂੰ ਕਮਜ਼ੋਰ ਕਰਨ ਦਾ ਇਹੀ ਇੱਕੋ ਇੱਕ ਕਾਰਗਰ ਤਰੀਕਾ ਬਚਿਆ ਹੈ ਆਪਣੇ ਕੋਲ। ਦੋ ਗੱਡੀਆਂ ਲੈ ਕੇ ਉਹ ਸਾਰੇ ਪਰਿਵਾਰ ਉਹਨਾਂ ਦੇ ਪਿੰਡ ਪਹੁੰਚ ਗਏ ਤੇ ਸੱਥ ਵਿੱਚ ਬੈਠਿਆਂ ਤੋਂ ਚੌਕੀਦਾਰ ਦਾ ਨਾਂ ਪਤਾ ਪੁੱਛ ਕੇ ਉਹ ਉਸ ਦੇ ਘਰ ਆ ਗਏ। ਪਿੰਡ ਦਾ ਚੌਕੀਦਾਰ ਅੱਤ ਗਰੀਬੜਾ ਜਿਹਾ ਬੰਦਾ ਸੀ। ਥਾਂ-ਥਾਂ ਤੋਂ ਲੱਥੇ ਲਿਉੜਾਂ ਵਾਲਾ ਕੱਚਾ ਘਰ ਤੇ ਵਿੰਗ ਤੜਿੰਗੀਆਂ ਕੜੀਆਂ ਵਾਲੀ ਧੁਆਂਖੀ ਹੋਈ ਛੱਤ ਵੱਲ ਵੇਖ ਕੇ ਉਹਨਾਂ ਦੀਆਂ ਵਾਛਾਂ ਖਿੜ ਗਈਆਂ। ਉਹਨਾਂ ਵਿੱਚੋਂ ਇੱਕ ਜਣਾ ਬੋਲਿਆ, "ਲੈ ਬਈ ਮਿੱਤਰੋ, ਬਣ ਗਿਆ ਕੰਮ। ਇਹੋ ਜਿਹੇ ਕੰਗਾਲ ਬੰਦੇ ਤਾਂ ਮਿੰਟਾਂ ਸਕਿੰਟਾਂ ਵਿੱਚ ਹੀ ਲਾਲਚ ਵਿੱਚ ਫਸ ਜਾਂਦੇ ਨੇ। ਜਦੋਂ ਆਪਾਂ ਨੇ ਉਹਨੂੰ ਨੋਟਾਂ ਦੀਆਂ ਥੱਬੀਆਂ ਵਿਖਾਈਆਂ, ਉਹਨੇ ਤਾਂ ਝੱਟ ਮੰਨ ਜਾਣਾ। ਪੈਸੇ ਦੀ ਚਕਾਚੌਂਧ ਤਾਂ ਵੱਡਿਆਂ ਵੱਡਿਆਂ ਦੇ ਮਾਨ ਹਿਲਾ ਦਿੰਦੀ ਹੈ। ਇਹ ਗਰੀਬੜਾ ਜਿਹਾ ਚੌਕੀਦਾਰ ਆਪਣੇ ਮੂਹਰੇ ਕਿਹੜੇ ਬਾਗ ਦੀ ਮੂਲੀ ਆ।" ਉਹਨਾਂ ਨੇ ਲੱਕੜ ਦਾ ਟੁੱਟਿਆ ਜਿਹਾ ਦਰਵਾਜ਼ਾ ਹੌਲੀ ਜਿਹੇ ਖੜਕਾਇਆ ਤਾਂ ਅੰਦਰੋਂ ਇੱਕ ਮੈਲੇ ਕੁਚੈਲੇ ਕੱਪੜਿਆਂ ਵਾਲਾ ਲਿੱਸਾ ਜਿਹਾ ਬਜ਼ੁਰਗ ਬਾਹਰ ਨਿਕਲਿਆ। ਉਹ ਹੈਰਾਨ ਸੀ ਕਿ ਐਡੀ ਟੌਰ ਸ਼ੋਰ ਵਾਲੇ ਬੰਦਿਆਂ ਨੂੰ ਉਹਦੇ ਥਾਈਂ ਕੀ ਕੰਮ ਪੈ ਗਿਆ। "ਆਓ ਜੀ," ਉਸ ਨੇ ਹੱਥ ਜੋੜਦਿਆਂ ਹੋਇਆਂ ਕਿਹਾ। ਉਹ ਝੱਕਦੇ-ਝੱਕਦੇ ਅੰਦਰ ਲੰਘ ਗਏ। ਘਰ ਦੇ ਅੰਦਰਲਾ ਹੁਲੀਆ ਦੇਖ ਕੇ ਉਹਨਾਂ ਨੂੰ ਬੜੀ ਹੀ ਕਚਿਆਣ ਆਈ। ਇਸੇ ਲਈ ਉਹ ਖੜ੍ਹੇ ਖਲੋਤੇ ਹੀ ਗੱਲ ਕਰਨ ਲੱਗੇ। "ਚੌਕੀਦਾਰ ਜੀ," ਉਹਨਾਂ ਵਿੱਚੋਂ ਇੱਕ ਨੇ ਗੱਲ ਸ਼ੁਰੂ ਕੀਤੀ, "ਅਸੀਂ ਜੀ ਲੁਧਿਆਣੇ ਤੋਂ ਆਏ ਹਾਂ। ਸਾਡੇ ਮੁੰਡਿਆਂ ਤੋਂ ਖਾਧੀ ਪੀਤੀ ਵਿੱਚ ਇੱਕ ਮਾੜੀ ਜਿਹੀ ਗਲਤੀ ਹੋ ਗਈ। ਹੁਣ ਉਹ ਜੇਲ੍ਹ ਵਿੱਚ ਨੇ। ਪੜ੍ਹਨ ਵਾਲੇ ਜਵਾਕ ਨੇ, ਉਹਨਾਂ ਦੇ ਭਵਿੱਖ ਦਾ ਸਵਾਲ ਏ। ਉਹ ਕੁੜੀ ਤੁਹਾਡੇ ਪਿੰਡ ਦੀ ਹੈ ਤੇ ਨਾਬਾਲਿਗ ਹੈ।" ਉਹਨਾਂ ਨੇ ਕੁੜੀ ਤੇ ਉਸਦੇ ਪਿਤਾ ਦੇ ਨਾਂ ਵਾਲਾ ਕਾਗਜ਼ ਚੌਕੀਦਾਰ ਦੇ ਮੂਹਰੇ ਕਰਦਿਆਂ ਕਿਹਾ, "ਜੇਕਰ ਤੁਸੀਂ ਆਪਣੇ ਰਜਿਸਟਰ ਵਿੱਚ ਉਸ ਕੁੜੀ ਦੀ ਉਮਰ ਵਧਾ ਕੇ ਲਿਖ ਦੇਵੋ ਤਾਂ ਹੀ ਸਾਡੇ ਬੱਚਿਆਂ ਦਾ ਬਚਾਅ ਹੋ ਸਕਦਾ ਹੈ। ਅਸੀਂ ਬੜੀ ਉਮੀਦ ਲੈ ਕੇ ਤੁਹਾਡੇ ਕੋਲ ਆਏ ਹਾਂ। ਸਾਡੀ ਬੇਨਤੀ ਪ੍ਰਵਾਨ ਕਰੋ ਤੇ ਛੇਤੀ ਬੋਲੋ, ਕਿੰਨੇ ਪੈਸੇ ਦੇਈਏ?" ਚੌਕੀਦਾਰ ਨੇ ਘੜੀ ਪਲ ਵਾਸਤੇ ਸੋਚਿਆ ਤੇ ਫਿਰ ਬੋਲਿਆ, "ਤੁਸੀਂ ਪੈਸੇ ਕਿੰਨੇ ਕੁ ਦੇ ਸਕਦੇ ਹੋ?" "ਅਸੀਂ ਤਾਂ ਜੀ ਬੋਰੀ ਭਰ ਕੇ ਨੋਟਾਂ ਦੀ ਦੇਣ ਵਾਸਤੇ ਵੀ ਤਿਆਰ ਹਾਂ। ਬਸ ਸਾਡੇ ਮੁੰਡਿਆਂ ਦਾ ਛੁਟਕਾਰਾ ਹੋਣਾ ਚਾਹੀਦਾ।" ਉਹੀ ਮੋਹਤਬਰ ਬੰਦਾ ਫੇਰ ਬੋਲਿਆ। ਚੌਕੀਦਾਰ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ ਤੇ ਪੂਰੇ ਗੁੱਸੇ ਨਾਲ ਬੋਲਿਆ, "ਤੁਸੀਂ ਵੱਡੇ ਹੋਵੋਗੇ ਆਪਣੇ ਘਰੀਂ, ਮੈਂ ਕੀ ਦਾਲ ਲੈਣ ਜਾਣਾ ਏ ਤੁਹਾਡੇ ਘਰੀਂ? ਨਾ ਤੁਸੀਂ ਸਮਝ ਕੀ ਰੱਖਿਆ ਮੈਨੂੰ? ਇਹ ਪਿੰਡ ਦੀ ਧੀ ਭੈਣ ਦੀ ਇੱਜ਼ਤ ਦਾ ਮਾਮਲਾ ਏ। ਪਿੰਡ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਹਾਡੇ ਮੁੰਡਿਆਂ ਦਾ ਭਵਿੱਖ ਖਰਾਬ ਹੋਣ ਦਾ ਤਾਂ ਤੁਹਾਨੂੰ ਫਿਕਰ ਹੋ ਗਿਆ, ਤੁਹਾਡੇ ਛੋਕਰਿਆਂ ਦੀ ਕਾਲੀ ਕਰਤੂਤ ਨਾਲ ਜਿਹੜੀ ਧੀ ਭੈਣ ਦੀ ਪੂਰੀ ਜ਼ਿੰਦਗੀ ਤਬਾਹ ਹੋ ਗਈ, ਉਹਦੇ ਬਾਰੇ ਤੁਸੀਂ ਸੋਚਿਆ ਕੁਝ? ਜੇ ਇਹ ਗੱਲ ਤੁਹਾਡੇ ਵਿੱਚੋਂ ਕਿਸੇ ਦੀ ਧੀ ਭੈਣ ਨਾਲ ਹੋ ਜਾਂਦੀ ਫੇਰ? ਤੁਸੀਂ ਮੈਨੂੰ ਗਰੀਬ ਸਮਝ ਕੇ ਖਰੀਦਣ ਆਏ ਹੋ। ਇੱਕ ਛੱਡ ਕੇ ਭਾਵੇਂ ਪੰਜ ਬੋਰੀਆਂ ਨੋਟਾਂ ਦੀਆਂ ਮੇਰੇ ਮੂਹਰੇ ਧਰ ਦਿਓ, ਮੈਂ ਤਾਂ ਥੁੱਕਦਾ ਵੀ ਨਹੀਂ ਇਹੋ ਜਿਹੇ ਪੈਸੇ 'ਤੇ। ਮੈਂ ਆਪਣੇ ਰਿਕਾਰਡ ਵਿੱਚ ਇੱਕ ਅੱਖਰ ਵੀ ਨਹੀਂ ਬਦਲਾਂਗਾ। ਤੁਸੀਂ ਚੱਲਦੇ ਬਣੋ ਇੱਥੇ ਤੋਂ, ਜਿੱਧਰੋਂ ਆਏ ਹੋ ਉੱਧਰ ਨੂੰ, ਨਹੀਂ ਤਾਂ ਮੈਂ ਪੁਲਿਸ ਨੂੰ ਵੀ ਬੁਲਾਉਣਾ ਜਾਣਦਾ। ਇਹ ਕਹਿੰਦੇ ਚੌਕੀਦਾਰ ਨੇ ਠਾਹ ਦੇ ਕੇ ਬੂਹਾ ਬੰਦ ਕਰ ਲਿਆ। ਇੱਕ ਇੱਕ ਕਰਕੇ ਉਹ ਸਾਰੇ ਆਦਮੀ ਮੂੰਹ ਲਟਕਾਈ ਗੱਡੀਆਂ ਵਿੱਚ ਬੈਠ ਕੇ ਉੱਧਰ ਨੂੰ ਹੀ ਤੁਰ ਪਏ, ਜਿੱਧਰੋਂ ਉਹ ਆਏ ਸਨ। ਉਮੀਦ ਹੈ ਤੁਹਾਨੂੰ ਅੱਜ ਵਾਲੀ ਇਸ ਕਹਾਣੀ ਤੋਂ ਜ਼ਰੂਰ ਕੁਝ ਨਾ ਕੁਝ ਵਧੀਆ ਸਿੱਖਣ ਨੂੰ ਮਿਲਿਆ ਹੋਊਗਾ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਅਸਲ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਕਹਾਣੀਆਂ ਸੁਣਨੇ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਕਹਾਣੀ 'ਚ। ਸਤਿ ਸ੍ਰੀ ਅਕਾਲ ਜੀ।